ਬੀਤੀ ਰਾਤ ਚੋਰਾਂ ਵੱਲੋਂ ਚਕਲਾ ਬਾਜ਼ਾਰ 'ਚ ਗੋਗਿਆਂ ਜਨਰਲ ਸਟੋਰ ਵਿੱਚੋਂ 40,000 ਰੁਪਏ ਦੀ ਨਕਦੀ ਅਤੇ ਨੋਟਾਂ ਦੇ ਹਾਰ ਚੋਰੀ ਕਰਕੇ ਚੋਰ ਫਰਾਰ ਹੋ ਗਏ। ਸੀਸੀਟੀਵੀ ਕੈਮਰੇ 'ਚ ਚੋਰੀ ਦੀ ਇਹ ਸਾਰੀ ਵਾਰਦਾਤ ਕੈਦ ਹੋ ਗਈ। ਦੁਕਾਨ ਦੇ ਮਾਲਕ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਬੀਤੀ ਰਾਤ 1 ਵਜੇ ਦੇ ਕਰੀਬ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਚੌਕੀਦਾਰ ਵੱਲੋਂ ਸੂਚਨਾ ਮਿਲਣ ਤੋਂ ਬਾਅਦ ਅਸੀਂ ਮੌਕੇ ਤੇ ਪਹੁੰਚੇ ਤਾਂ ਕੈਸ਼ ਤੇ ਨੋਟਾਂ ਦੇ ਹਾਰ ਗਾਇਬ ਸਨ। ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਪੁਲਿਸ ਵਾਲੇ ਕੈਮਰੇ ਦੇ ਸਾਹਮਣੇ ਕੁਝ ਵੀ ਬੋਲਣ ਤੋਂ ਇਨਕਾਰ ਕਰਦੇ ਰਹੇ। ਲੋੜ ਹੈ ਪੁਲਿਸ ਨੂੰ ਗਸ਼ਤ ਵਧਾਉਣ ਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਦੀਪ ਕੁਮਾਰ।
ਉੱਚੀ ਬੋਲੇ, ਕੀ ਨਾਮ ਹੈ?
ਪ੍ਰਦੀਪ ਕੁਮਾਰ।
ਕਿਸ ਨਾਮ ਤੋਂ ਦੁਕਾਨ ਹੈ?
ਗੋਗਿਆ ਗਿਫਟ ਹਾਊਸ।
ਕੀ ਗੱਲ ਹੋ ਗਈ?
ਇਹ ਰਾਤੀ ਨਾ ਤਕਰੀਬਨ 1 ਵਜੇ ਚੋਰੀ ਹੋਈ ਹੈ ਜੀ। ਸਾਡੇ ਕੋਲ 2:10 ਤੇ ਮੈਸੇਜ ਆਇਆ ਜੀ, ਆਪਣਾ ਚੌਂਕੀਦਾਰ ਦਾ ਫੋਨ ਆਇਆ ਜੀ ਵੀ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ। ਅਸੀਂ 2:15 ਵਜੇ ਇੱਥੇ ਆ ਗਏ ਤੇ ਉਸ ਤੋਂ ਬਾਅਦ ਦੇਖਿਆ ਵੀ ਪੱਤੀ ਟੁੱਟੀ ਹੋਈ ਸੀ, ਸਾਈਡ ਪੱਤੀ ਜੀ। ਤੇ ਫਿਰ ਉਸ ਤੋਂ ਬਾਅਦ ਅਸੀਂ ਕੈਮਰੇ ਚੈੱਕ ਕੀਤੇ ਜੀ, 1 ਵਜੇ ਚੋਰੀ ਹੋਈ ਹੋਈ ਸੀਗੀ।
ਤੁਸੀਂ ਕੰਪਲੇਂਟ ਕਰਤੀ ਪੁਲਿਸ 'ਚ?
ਕੰਪਲੇਂਟ ਪੁਲਿਸ ਕਰਾਤੀ ਜੀ 2:15 ਵਜੇ। ਪੁਲਿਸ ਵਾਲੇ ਸਾਡੇ ਕੋਲ ਆ ਗਏ ਸੀ ਨਾਲ ਦੀ ਨਾਲ ਹੀ 10-15 ਮਿੰਟ 'ਚ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਲਦ ਤੋਂ ਜਲਦ ਫੜੇ ਜਾਣ, ਕਿਵੇਂ?
ਹਾਂ, ਕਾਰਵਾਈ ਕਰੀ ਜਾਵੇ ਤੇ ਤਾਂ ਫੜੇ ਜਾਣ ਜੀ। ਸਾਡੇ ਮਤਲਬ ਕਿ ਜਿਹੜਾ ਵੀ ਆ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਵੀ ਉਹ ਸਾਨੂੰ ਦਵਾਇਆ ਜਾਵੇ।
ਕਿੰਨਾ ਨੁਕਸਾਨ ਹੋ ਗਿਆ?
ਨੀਅਰ ਅਬਾਊਟ 50,000 ਰੁਪਏ ਨੁਕਸਾਨ ਹੋਇਆ ਜੀ।
ਕੈਸ਼ ਹੋਇਆ ਜਾਂ ਕੋਈ ਸਮਾਨ ਵੀ ਚੱਕਿਆ?
ਕੈਸ਼ ਹੈ ਜੀ, ਕੈਸ਼।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।